A decision.
Sukhbir ji,
ਜ- ਅਹ ਬ੍ਰਹਮਪੁਰਾ ਦੀ ਪਾਰਟੀ, ਖੈਰਾ, ਜਿੰਨੇ ਪਾਰਟੀ ਨੇ ਸਾਰੀਆਂ ਇਕੱਠੀਆਂ ਆ ਰਹੀਆਂ ਨੇ। ਦੇ ਵਾਂਟ ਟੂ ਸੇ ਕਿ ਅਸੀਂ ਸਾਰੇ ਇਕੱਠੇ ਮਿਲ ਕੇ ਅਕਾਲੀ ਦਲ ਅਹ, ਦੇ ਦੇ ਨਾਲ ਦੇ ਅਗੇਂਸਟ ਇਲੈਕਸ਼ਨ ਲੜ ਕੇ ਵੀ
ਮੈਂ ਇੱਕ ਇੱਕ ਤੁਹਾਨੂੰ ਸਵਾਲ ਪੁੱਛਣਾ ਚਾਹਣਾ ਹੈ, ਉਹ ਕੱਲਾ ਅਕਾਲੀ ਦਲ ਦੇ ਖਿਲਾਫ ਹੀ ਇਲੈਕਸ਼ਨ ਲੜਨਾ ਚਾਹੁੰਦੇ ਆ, ਕਾਂਗਰਸ ਦੇ ਖਿਲਾਫ ਨਹੀਂ ਲੜਨਾ ਚਾਹੁੰਦੇ। ਵਾਈ? ਤੁਸੀਂ ਉਹਨਾਂ ਦੀ ਸਟੇਟਮੈਂਟ ਦੇਖੋ, ਕਿਤੇ captain amrinder ਸਿੰਘ ਜਾਂ ਕਾਂਗਰਸ ਨੂੰ ਕ੍ਰਿਟਿਸਾਈਜ਼ ਨਹੀਂ, ਨਾ ਖਹਿਰਾ ਕਰੇ, ਨਾ ਜਿਹੜੇ ਨਿਕਲੇ ਉਹ ਕਰਨ ਜਾਂ ਕੋਈ ਹੋਰ ਆਪ ਕਰੇ। ਅਕਾਲੀ ਦਲ ਕਿਉਂ? Akali Dal is the biggest, Shiromani Akali Dal is the biggest threat to them, because ਜੋ ਸ਼੍ਰੋਮਣੀ ਅਕਾਲੀ ਦਲ ਦੀ ਬੇਸ ਹੈ, it is the strongest. ਉਹਨਾਂ ਨੂੰ ਪਤਾ ਹੈ ਕਿ ਕਾਂਗਰਸ ਤੇ ਗਈ, captain ਸਾਹਿਬ ਤੇ ਜਾਖੜ ਸਾਹਿਬ ਨੇ ਖਤਮ ਕਰਤੀ ਹੈ ਪੰਜਾਬ 'ਚ ਕਾਂਗਰਸ। ਪਰ ਮਾਜ ਲੋਕੀ ਫਰਸਟ੍ਰੇਟ ਹੋਏ ਪਏ ਹੈ।
ਅੱਛਾ sukhbir
ਹਾਂਜੀ,
sukhbir ਜੀ, ਜਿਹੜਾ ਇਹ ਪਿਰਤ ਚੱਲੀ ਆ ਝੂਠੇ ਪਰਚੇ ਇੱਕ, ਅਹ, ਇੱਕ ਦੂਸਰੇ ਦੀ ਪਾਰਟੀ ਉੱਪਰ ਕਰਨ ਦੀ, ਕਦੋਂ ਤੱਕ ਚੱਲਦੀ ਰਹੂਗੀ ਤੇ ਇਹਦੀ ਪਿਰਤ ਸ਼ੁਰੂ ਕਿੱਥੋਂ ਹੋਈ ਆ? ਅਕਾਲੀ ਦਲ ਤੋਂ ਹੋਈ ਆ ਕਿ ਕਾਂਗਰਸ ਤੋਂ ਹੋਈ ਆ?
ਕਿਹੜੀ ਕਿਹੜੀ ਮੈਂ ਸਮਝਿਆ ਨਹੀਂ।
ਜਿਵੇਂ ਝੂਠੇ ਪਰਚੇ ਜਦੋਂ ਸਰਕਾਰ ਆ ਜਾਂਦੀ ਹੈ ਤਾਂ ਅਹ, ਕਿਉਂਕਿ ਕਾਂਗਰਸ ਹਮੇਸ਼ਾ ਇਹ ਇਲਜ਼ਾਮ ਲਗਾਉਂਦੀ ਹੈ ਜੀ।
ਮੈਂ ਇੱਕ ਇੱਕ ਅਸੈਂਬਲੀ 'ਚ, ਤੁਸੀਂ ਯਾਦ ਹੋਣਾ ਹੈ, ਅਹ ਜਦੋਂ ਅਸੀਂ ਮੁੱਖ ਮੰਤਰੀ ਸੀ, ਮੈਂ ਹੋਮ ਮਿਨਿਸਟਰ ਸੀ, badal ਸਾਹਿਬ ਮੁੱਖ ਮੰਤਰੀ, ਮੈਂ ਹੋਮ ਮਿਨਿਸਟਰ ਸੀ, ਤੇ captain ਸਾਹਿਬ ਨੇ ਰੇਜ਼ ਕੀਤਾ। ਮੈਂ ਉਹਨਾਂ ਨੂੰ ਖੜਾ ਹੋ ਕੇ ਕਿਹਾ ਕਿ ਜੀ ਮੈਨੂੰ ਲਿਸਟ ਦੇ ਦਿਓ ਝੂਠੇ ਪਰਚਿਆਂ ਦੀ ਲਿਸਟ। ਮੈਂ ਕਿਹਾ ਨਾਂ ਦੇ ਦਿਓ, ਲਿਸਟ ਦੇ ਦਿਓ, I will get it sorted. ਉਹ ਨਾਂ ਨਹੀਂ ਦੇ ਸਕੇ, ਲਿਸਟ ਨਹੀਂ ਦੇ ਸਕੇ।
sukhbir ਜੀ, ਅੱਗੇ ਇਲੈਕਸ਼ਨ ਆਉਣ ਵਾਲੇ ਲੋਕ ਸਭਾ ਦੇ ਹੈਗੇ ਆ,
ਹੂੰ
ਤੁਸੀਂ ਪਹਿਲੀ ਤਾਂ ਕੀ ਇਸ਼ੂ ਲੈ ਕੇ ਆਓਗੇ, ਕਿਸ ਮੁੱਦੇ ਤੇ ਆ ਕੇ ਤੁਸੀਂ ਲੋਕਾਂ ਕੋਲੋਂ ਵੋਟਾਂ ਮੰਗੋਗੇ ਆ ਕੇ? ਕਿਉਂਕਿ ਆਲਰੇਡੀ ਕਾਫੀ ਫੇਸ ਤੁਹਾਨੂੰ ਕਰਨਾ ਪੈ ਰਿਹਾ, ਬੇਅਦਬੀ ਮਾਮਲਾ ਵੀ ਸੀਗਾ, ਕਾਫੀ ਹੈ। ਔਰ ਤੁਸੀਂ ਮੇਨ ਤੁਹਾਡੇ ਤੁਸੀਂ ਕਿਹੜੇ ਏਜੰਡੇ ਹੋਣਗੇ ਜਿਹਨੇ ਤੁਸੀਂ ਲੋਕਾਂ 'ਚ ਲੈ ਕੇ ਵੋਟਰ ਮੰਗਣ ਜਾਓਗੇ ਆ ਕੇ?
ਸੀ ਹਾਂ,
ਨੰਬਰ ਇੱਕ। ਨੰਬਰ ਦੋ, ਤੁਸੀਂ ਜਿਵੇਂ ਆਮ ਪਰੰਪਰਾ ਹੁੰਦੀ ਹੈ, ਬਿਲਕੁਲ ਨੇੜੇ ਜਾ ਕੇ ਲੋਕੀ ਸੀਟਾਂ ਅਨਾਉਂਸ ਕਰਦੇ ਨੇ, ਆਮ ਆਦਮੀ ਪਾਰਟੀ ਪਹਿਲਾਂ ਕਰਦੀ ਹੈ, ਤੇ ਲੇਕਿਨ ਤੁਸੀਂ ਕਿਵੇਂ ਕਰੋਗੇ? ਕਿਉਂਕਿ ਤੁਸੀਂ ਵੀ ਸ਼ਾਇਦ ਸੁਣਿਆ ਕਿ ਪਹਿਲਾਂ ਅਨਾਉਂਸ ਕਰਨਾ ਚਾਹੁੰਦੇ ਹੋ ਤਾਂ ਕਿ ਕੋਈ ਨਾ ਕੋਈ ਆਪਣਾ ਉਮੀਦਵਾਰ ਜਿਹੜਾ ਕੈਂਡੀਡੇਟ ਹੈ ਤਿਆਰੀ ਕਰ ਸਕੇ, ਕਿਉਂਕਿ ਬਾਰ-ਬਾਰ ਇਹ ਗੱਲ ਆ ਰਹੀ ਹੈ ਕਿ ਹਰਸਿਮਰਤ ਕੌਰ badal ਜੀ ਦਾ ਸੀਟ ਬਦਲ ਕੇ ਕਿਤੇ ਹੋਰ ਕਰਨਾ ਚਾਹੁੰਦੇ ਨੇ। ਇਹ ਤਿੰਨ ਚਾਰ ਕੁਐਸਚਨ ਦਾ ਜਵਾਬ ਤੁਸੀਂ ਇਕੱਠਾ ਦੇ ਦਿਓ।
ਮੈਂ ਇੱਕ ਹੂੰ ਹੂੰ ਇਕੱਠੀ ਮੈਂ ਕਹਿਣਾ ਚਾਹੁੰਦਾ ਕਿ ਪਹਿਲੀ ਗੱਲ, ਸਾਡਾ ਜਿਹੜਾ ਚੋਣ ਮੈਨੀਫੈਸਟੋ ਕਮੇਟੀ ਅਸੀਂ ਅਨਾਉਂਸ ਕਰਤੀ ਹੈ, ਉਹ ਸਾਡਾ ਜੋ ਸਾਡਾ ਮਿਸ਼ਨ ਸਟੇਟਮੈਂਟ ਉਹ ਬਣਾਉਣਗੇ।
Thank you.
ਦੂਜੀ ਗੱਲ, ਇਸ ਇਲੈਕਸ਼ਨ ਵਿੱਚ ਪਰਫਾਰਮੈਂਸ ਦੀ ਗੱਲ ਕਰਾਂਗੇ ਕਿ ਦੋ ਤੁਸੀਂ ਤਿੰਨ ਸਰਕਾਰਾਂ ਦੇਖ ਰਹੇ ਹੋ, Government of India, Government of Punjab present and previous Punjab government.
Performance, present Punjab government and previous Punjab government performance.
ਨਹੀਂ, ਲੇਕਿਨ
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਿਛਲੀ ਵਾਰ ਜਦੋਂ ਮੈਂ ਅਸੈਂਬਲੀ 'ਚ ਸ- ਸਵਾਲ ਪੁੱਛਿਆ ਸੀ ਤੇ ਚੰਨੀ ਸਾਹਿਬ ਨੇ ਇਕੱਲੇ ਪੈਚ ਵਰਕ ਦੀ ਗੱਲ ਕੀਤੀ, ਐਤਕੀਂ ਤਾਂ ਪੈਚ ਵਰਕ ਵੀ ਨਹੀਂ ਕਹਿ ਸਕਦੇ।
ਨਹੀਂ, ਇਹਦੇ ਚ ਕਿਉਂਕਿ ਕਈ ਵਾਰੀ ਪ੍ਰਧਾਨ ਮੰਤਰੀ ਜੀ ਆਏ ਨੇ, ਤੁਹਾਡੇ ਸਹਿਯੋਗੀ ਮੰਤਰੀ ਮੈਡਮ ਵੀ ਉਹਦੇ ਚ ਮੰਤਰੀ ਹੈਗੇ ਨੇ, ਲੇਕਿਨ ਜਿੰਨੀ ਵਾਰੀ ਪੰਜਾਬ ਨੂੰ ਉਮੀਦ ਸੀਗੀ ਇੱਥੇ ਆ ਕੇ ਕੁਛ ਨਾ ਕੁਛ annoucement ਕਰਨਗੇ, ਲੇਕਿਨ ਪੰਜਾਬ ਲਈ ਖਾਸ ਕੇਂਦਰ ਸਰਕਾਰ ਵੱਲੋਂ ਕੋਈ ਪੈਕੇਜਸ ਦਾ ਕੁਝ ਖਾਸ annoucement ਨਹੀਂ ਕਰ ਸਕਿਆ।
ਮੈਂ ਇੱਕ ਮੈਂ- ਮੈਂ ਇੱਕ ਬੇਨਤੀ ਕਰਦਾ ਜੀ ਕਿ ਪ੍ਰਧਾਨ ਮੰਤਰੀ ਕਿਸੇ ਵੀ ਸੂਬੇ ਜਾਏ, don't expect ਕਿ ਉੱਥੇ ਜਾ ਕੇ ਹੀ ਓਨਲੀ ਆਉਣਗੇ ਕਿ ਪੈਕੇਜ ਦੇਣਗੇ। ਜੇ ਮੈਂ ਤੁਹਾਨੂੰ ਲਿਸਟ ਗਿਣਾਉਣ ਲੱਗ ਜਾਂ, ਅੱਜ ਜਿਹੜੇ ਤੁਸੀਂ ਬਠਿੰਡੇ ਸ- ਜਾਂਦੇ ਹੋ, ਚੰਡੀਗੜ੍ਹ ਤੋਂ ਬਠਿੰਡਾ, ਅੱਜ ਹੁਣ ਜਲੰਧਰ ਬਣੀ ਜਾਂਦਾ, ਲੁਧਿਆਣੇ ਸੜਕਾਂ ਬਣ ਜਾਂਦੀਆਂ, ਚਾਲੀ ਹਜ਼ਾਰ ਕਰੋੜ ਦੀ ਰੋਡ ਨੈਟਵਰਕ ਇਸ ਪ੍ਰਧਾਨ ਮੰਤਰੀ ਦੀ ਸਰਕਾਰ ਨੇ ਦਿੱਤਾ, ਚਾਲੀ ਹਜ਼ਾਰ। ਏਮਜ਼, ਆਈਆਈਐਮਸ ਜਿਹੜੇ ਹੈਗੇ, ਉਹ ਪ੍ਰਧਾਨ ਮੰਤਰੀ ਸਰਕਾਰ ਨੇ ਦਿੱਤੀ ਹੈ। ਇਰੀਗੇਸ਼ਨ ਪ੍ਰੋਜੈਕਟਸ ਵਾਸਤੇ ਘੱਟ ਤੋਂ ਘੱਟ ਢਾਈ ਤਿੰਨ ਹਜ਼ਾਰ ਕਰੋੜ ਰੁਪਇਆ ਪ੍ਰਧਾਨ ਮੰਤਰੀ ਪ੍ਰੈਜ਼ੈਂਟ ਗਵਰਨਮੈਂਟ ਨੇ ਦਿੱਤੇ ਹੈ। ਕਰਤਾਰਪੁਰ ਸਾਹਿਬ ਦਾ ਕੋਰੀਡੋਰ ਪ੍ਰੈਜ਼ੈਂਟ ਗਵਰਨਮੈਂਟ ਨੇ ਦਿੱਤਾ। ਮੈਂ ਕਿਹਾ ਲਿਸਟ ਹੈ, ਆਹ ਸੱਜਣ ਕੁਮਾਰ ਨੂੰ ਅੰਦਰ ਕਰਾਉਣਾ ਇਹਨਾਂ ਦੀ ਗਵਰਨਮੈਂਟ ਦੀ ਦੇਣ ਹੈ।
Sukhbir ji,
So there is a long list. ਹਾਂਜੀ,
Sukhbir ji, drug ਦੇ ਮੁੱਦੇ ਉੱਤੇ ਤੁਹਾਡੀ ਸਰਕਾਰ ਦੇ ਖਿਲਾਫ ਕਾਫੀ ਪ੍ਰੋਪੇਗੈਂਡਾ ਹੁੰਦਾ ਰਿਹਾ ਪਿਛਲੇ ਦਸ ਸਾਲਾਂ ਅੰਦਰ।
ਕਿੱਧਰ ਹੈ ਯਾਰ? ਹਾਂਜੀ,
ਪਿਛਲੇ ਦਿਨੀ ਫਿਰੋਜ਼ਪੁਰ ਦੇ ਕ- ਕਾਂਗਰਸੀ ਐਮਐਲਏ ਨੇ ਆਈਜੀ ਮੁਖਵਿੰਦਰ ਛੀਨਾ ਤੇ ਦੋਸ਼ ਲਾਏ ਆ ਕਿ ਸ਼ਰੇਆਮ ਡਰੱਗ ਵਿਕਾਉਂਦਾ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੈਂ ਦੱਸਾਂ ਕੀ ਹੈ, ਦੋਨੋਂ ਆਈਜੀ ਸਾਹਿਬ ਦੇ ਵੀ ਐਕੁਜੀਸ਼ਨ ਆਈ ਹੈ ਤੇ ਐਮਐਲਏ ਦੀ ਵੀ ਐਕੁਜੀਸ਼ਨ ਆਈ ਹੈ। ਮੈਂ ਕਹਿੰਦਾ ਇਹਦੀ ਸਪੈਸ਼ਲ ਸੀਬੀਆਈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਦੁੱਧ ਤੇ ਦੁੱਧ ਤੇ ਪਾਣੀ ਤੇ ਪਾਣੀ ਨਿਕਲੇ, ਕੌਣ ਡਰੱਗਸ ਵਿਕਾਉਂਦਾ ਹੈ, ਕੀ ਐਮਐਲਏ ਦਾ ਕਿੰਨਾ ਹਿੱਸਾ ਹੈ, ਆਈਜੀ ਦਾ ਕਿੰਨਾ ਹਿੱਸਾ ਹੈ, ਕਿਉਂਕਿ ਦੋਨੋਂ ਐਕੁਜੀਸ਼ਨਸ ਦੋਨੋਂ ਸਾਈਡ ਤੇ ਆਈ ਹੈ। ਤੇ ਇੱਕ ਮੈਂ ਹੁਣੀ ਠੇਕੇਦਾਰ, ਕੱਲ ਠੇਕੇਦਾਰਾਂ ਨੇ ਬਿਆਨ ਦਿੱਤਾ ਹੈ ਕਿ ਜਿਹੜਾ ਉੱਥੋਂ ਦਾ ਐਮਐਲਏ ਹੈ, ਉਹ ਕਿੰਨੇ ਕਰੋੜਾਂ ਰੁਪਏ ਸਾਨੂੰ ਬਲੈਕਮੇਲ ਕਰਕੇ ਸਾਨੂੰ ਲੈਂਦੇ ਆ। ਅੱਜ ਤੁਸੀਂ ਅੱਜ ਮੈਂ ਤੁਹਾਨੂੰ ਅੱਜ ਦੱਸਦਾ ਕਿ ਤੁਸੀਂ, ਮੈਂ ਤਾਂ ਪੁੱਛਣਾ ਚਾਹੁੰਦਾ ਕਿ ਕਾਂਗਰਸ ਕੋਲੇ ਕੀ ਇਸ਼ੂ ਹੈ ਇਲੈਕਸ਼ਨ ਲੜਨ ਵਾਸਤੇ? I want to ask the negative question, why, ਕਿਸ ਬੇਸਿਸ ਤੇ ਜਨਤਾ ਜਾਣਗੇ? ਆਹੀ ਕਾਰਨ ਹੈ captain ਜਨਤਾ 'ਚ ਨਹੀਂ ਜਾ ਰਹੇ, ਆਹੀ captain ਆਹੀ ਕਾਰਨ ਹੈ ਨਾ ਜਾਖੜ ਜਨਤਾ ਜਾ ਸਕਦਾ ਹੈ। ਕਾਂਗਰਸ ਦੀ ਕੋਈ ਲੀਡਰਸ਼ਿਪ, ਮੈਂ ਪੱਚੀ ਹਲਕੇ ਕਵਰ ਵੀ ਕਰ, ਵਰਕਰ ਮੀਟਿੰਗ ਸਾਡੀ ਹੁੰਦੀਆਂ ਜਿੱਥੇ ਮੈਂ ਇੱਕ ਇੱਕ ਹਲਕੇ ਜਾ ਕੇ ਹਜ਼ਾਰ ਵਰਕਰ ਨਾਲ ਵਨ ਟੂ ਵਨ ਮੀਟਿੰਗਸ ਮੇਰੀਆਂ ਚੱਲ ਰਹੀਆਂ। ਮੈਂ ਛੱਬੀ ਹਲਕੇ ਮੈਂ ਕਵਰ ਵੀ ਕਰ ਚੁੱਕਿਆ and by middle of next month I would have covered one hundred seventeen constituencies and then our rallies will start.
Sukhbir ji,
ਉਹਨਾਂ ਪੋਰਸ਼ਨ ਆਪਣੇ ਦੇਖੋ ਤੁਸੀਂ, I what I said was ਕਿ ਸ਼੍ਰੋਮਣੀ ਅਕਾਲੀ ਦਲ ਕੋਈ badal ਪਰਿਵਾਰ ਦੀ ਜਾਇਦਾਦ ਨਹੀਂ ਹੈ। ਮੈਥੋਂ ਪਹਿਲੇ ਵੱਡੇ badal ਸਾਹਿਬ ਸੀ, ਉਹਦੇ ਬਾਅਦ ਦੂਜੇ ਲੀਡਰਸ਼ਿਪ ਸੀ, ਮੇਰੇ ਬਾਅਦ ਜੇ ਪਾਰਟੀ ਚਾਹੇ ਤਾਂ ਕਿਸੇ ਹੋਰ ਨੂੰ ਵੀ ਚੂਜ਼ ਕਰ ਸਕਦੀ ਹੈ। So that is what my whole statement was.
Sukhbir ji, मेरे दो सवाल हैं। एक
ਕਿਹੜਾ?
ਸੀਟਾਂ ਅ, ਸਾਡੀ we are having a meeting with B J P, ਉਹਦੇ ਚ ਅਸੀਂ discussion, it's I'm not talking about the specific seat, ਹਾਲੇ ਸੀਟ ਮੈਂਸ਼ਨ ਨਾ ਕਰੋ, ਬਟ ਅਸੀਂ ਉਹਦੇ ਚ ਕੀ ਹੋ ਸਕਦਾ options we will discuss. I am not naming any seat at the moment. ਹੈ ਉਹ ਤਾਂ ਅਸੀਂ ਤੁਹਾਨੂੰ ਪਹਿਲੇ ਵੀ ਕੀਤਾ ਸੀ। ਅਸੀਂ we will be discussing, we have to see which who has the best chance and which party is the strongest candidate to win. No, number same ਹੈ। ਓਏ ਤਿੰਨ ਦਸ।
हाँ जी।
ਯਾਰ, ਮੈਂ ਤੁਹਾਨੂੰ, ਤੁਸੀਂ ਜੇ ਮੇਰੇ ਸਵਾਲ ਪਹਿਲੇ ਵੀ ਪੁੱਛਿਆ ਸੀ, ਪ੍ਰੈਸਾਂ ਨੇ ਪੁੱਛਿਆ ਸੀ, ਮੈਂ ਕਿਹਾ ਸਾਡੀ ਕੋਰ ਕਮੇਟੀ ਜਦੋਂ ਬੈਠੂਗੀ, they will take a decision. I cannot announce any candidate from whoever it is, maybe however big he is or she is at the moment.